ਸਾਨੂੰ ਲਾਈਟ ਵੱਲੋਂ ਬਹੁਤ ਜ਼ਿਆਦਾ ਪਰੇਸ਼ਾਨ ਕਰਿਆ ਜਾ। ਹੁਣ ਦੋ ਦਿਨ ਜ਼ਰੂਰ ਲਗਾਤਾਰ ਅੱਠ ਅੱਠ ਘੰਟੇ ਆਈ ਆ। ਪਹਿਲਾਂ ਬਹੱਤਰ ਘੰਟਿਆਂ ਦੇ ਵਿੱਚ ਸਾਨੂੰ ਚਾਰ ਘੰਟੇ ਲਾਈਟ ਦੇ ਛੱਡੇ ਨੇ। ਆਹ ਹਾਲਾਤ ਹੋਏ ਹੋਏ ਤੇੜਾਂ ਵਾਲੇ ਤੁਹਾਨੂੰ ਦਿਖਾਤੇ ਜੀ ਅੱਜ।
ਪਿੱਛੋਂ ਲਾਈਟ ਚੱਲਦੀ ਆ, ਪਾਵਰ ਚੱਲਦੀ ਆ, ਅਸੀਂ ਉੱਕਣੀ ਬੈਠੇ ਆ। ਸਾਡੀਆਂ ਮੋਟਰਾਂ ਸਾਰੀਆਂ ਪੰਜ ਖੜੀਆਂ ਨੇ ਸਰ। ਤੇ ਤਾਰਾਂ ਦੀ ਹਾਈਟ ਦੇਖ ਲਓ, ਇੱਥੇ ਲੋਡ ਗੱਡੀਆਂ ਲੰਘਦੀਆਂ ਨੇ, ਅਸੀਂ ਰੋਕਦੇ ਹਾਂ ਉਹਨਾਂ ਨੂੰ, ਉਹ ਨਹੀਂ ਮੰਨਦੇ, ਸਮਾਂ ਤੇ ਭਜਾ ਕੇ ਲੈ ਕੇ ਜਾਂਦੇ ਨੇ ਗੱਡੀਆਂ।
ਹਜ਼ਾਰ ਰੁਪਏ ਭਈਆਂ ਨੂੰ ਦਿੱਤਾ, ਬਾਕੀ ਹੋਰ ਰਿਓ ਪਾਇਆ, ਦਵਾਈ ਪਾਈ, ਜ਼ਬਤੀ ਠੇਕੇ ਤੇ ਦਿੱਤੀ। ਹੁਣ ਕੀ ਕਰਨਗੇ? ਫਾਹਾ ਹੀ ਲੈਣਗੇ ਜੱਟ।
ਤਾਰਾਂ ਟੁੱਟਦੀਆਂ ਨੇ, ਅਸੀਂ ਪ੍ਰਾਈਵੇਟ ਕਰਾਉਂਦੇ ਹਾਂ, ਪ੍ਰਾਈਵੇਟ ਕੋਲ ਲੱਭਦੇ ਹਾਂ ਬੰਦਾ ਤਾਂ ਜੁੜਵਾਉਂਦੇ ਹਾਂ ਅਸੀਂ, ਮਹਿਕਮੇ ਵਾਲੇ ਕੋਈ ਨਹੀਂ ਪੁੱਛਦਾ ਕਿ ਕੰਪਲੇਂਟਾਂ ਕਰਦੇ ਹਾਂ, ਉੱਨੀ ਬਾਰਾਂ ਦੇ ਕੰਪਲੇਂਟ ਕਰਦੇ ਹਾਂ, ਉਹ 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 ਦਿੰਦੇ ਆ ਜਵਾਬ, ਆਹ ਜੇਈ ਦਾ ਨੰਬਰ ਲੈ ਲਓ ਜੀ, ਇਹਦਾ ਨੰਬਰ ਲੈ ਲਓ ਜੀ। ਉਹ ਜਦ ਅਸੀਂ ਫੋਨ ਕਰਦੇ ਹਾਂ, ਉਹ ਸੁੱਚ ਬੰਦ ਜੀ। ਸਾਨੂੰ ਅਜੇ ਤੱਕ ਬਾਰੀ ਦਾ ਨਹੀਂ ਪਤਾ ਲੱਗਿਆ ਜੀ ਵੀ ਕਿੰਨੇ ਘੰਟੇ ਦੇ ਰਹੇ ਹਾਂ ਅਸੀਂ। ਹਾਂਜੀ, ਕਿਤੇ ਦੇਤੀ ਤਾਂ ਦਿਨ ਭਰ ਰਾਤ ਦੇਤੀ, ਕਿਤੇ ਦੇਣੀ ਹੀ ਨਹੀਂ ਹੈਗੀ। ਜੇ ਆ ਗਈ ਤਾਂ ਆਪਾਂ ਹੁਣ ਬੰਦ ਪਈ ਆ। ਦੇਖ ਕਹਿੰਦੇ ਆ ਕੰਪਲੇਂਟ ਕਰਕੇ ਵੀ ਬੱਚੇ ਆਉਂਦੇ ਆ ਭਾਈ, ਨੁਕਸਾਨ ਜਾਨੀ ਨੁਕਸਾਨ ਹੋ ਸਕਦਾ। ਠੀਕ ਆ ਜੀ, ਆਉਂਦੇ ਆ ਜੀ, ਆਉਂਦੇ ਆ ਜੀ, ਆ ਕਰਦੇ ਆ ਜੀ, ਆਹ ਕਰਕੇ ਅਸੀਂ ਡੰਡਿਆਂ ਨਾਲ ਪਰੇ ਕਰਕੇ ਅਸੀਂ ਉਹਨਾਂ ਬੱਚਿਆਂ ਨੂੰ ਲੰਘਾਈ ਦਾ।
ਕੀ ਕਾਰਨ ਆ ਤੁਸੀਂ ਮੀਡੀਆ ਦੇ ਰੂਬਰੂ ਹੋਏ ਹੋ?
ਸਰ ਜੀ, ਸਾਨੂੰ ਲਾਈਟ ਵੱਲੋਂ ਬਹੁਤ ਜ਼ਿਆਦਾ ਪਰੇਸ਼ਾਨ ਕਰਿਆ ਜਾ ਰਿਹਾ। ਹੁਣ ਦੋ ਦਿਨ ਜ਼ਰੂਰ ਲਗਾਤਾਰ ਅੱਠ ਅੱਠ ਘੰਟੇ ਆਈ ਆ। ਪਹਿਲਾਂ ਬਹੱਤਰ ਘੰਟਿਆਂ ਦੇ ਵਿੱਚ ਸਾਨੂੰ ਚਾਰ ਘੰਟੇ ਲਾਈਟ ਦੇ ਛੱਡੇ ਨੇ। ਆਹ ਹਾਲਾਤ ਹੋਏ ਹੋਏ ਤੇੜਾਂ ਵਾਲੇ ਤੁਹਾਨੂੰ ਦਿਖਾਤੇ ਜੀ ਅੱਜ। ਅਸੀਂ ਜੇਈ ਸਾਹਿਬ ਕੋਲੇ ਗਏ ਹਾਂ, ਜੇਈ ਸਾਹਿਬ ਨੂੰ ਕਿਹਾ ਵੀ ਅਸੀਂ ਲਾਈਟ ਬਾਰੇ ਕੋਈ ਪ੍ਰਬੰਧ ਕਰੋ। ਉਹ ਸਾਨੂੰ ਬੋਲੇ ਸਰ, ਕਹਿੰਦੇ ਜਦੋਂ ਚੱਲਣੀ ਹੋਊ ਚੱਲ ਪੂ। ਇੱਧਰ ਆ ਬੰਦੇ ਨੇ ਇਹ ਕਹਿੰਦੇ ਫੋਨ ਕੀਤਾ, ਫਲਟ ਫਲਟ ਹਰ ਵਾਰ ਫਲਟ ਫਲਟ ਸਾਨੂੰ ਪਵਾਂ ਫੀਡਰ ਦਾ।
ਰਾਤ ਨੂੰ ਇੱਕ ਵਜੇ ਛੱਡ ਦਿੰਦੇ ਆ, ਉਦੋਂ ਫਲਟ ਨਿਕਲ ਜੂ ਜੀ।
ਹਾਂ, ਤੇ ਕਦੇ ਜਿੱਦੀ ਸੀਜ਼ਨ ਚੱਲਦਾ, ਹੁਣ ਦੋ ਦਿਨ ਅੱਠ ਅੱਠ ਘੰਟੇ ਪੂਰੇ ਹੋਏ ਨੇ, ਅੱਜ ਤੱਕ ਕਦੇ ਸਾਨੂੰ ਅੱਠ ਘੰਟੇ ਮਿਲੇ ਨਹੀਂ ਹੈਗੇ। ਅਸੀਂ ਝੂਠ ਨਹੀਂ ਬੋਲਣਾ।
ਕਿੰਨੇ ਕਿੰਨੇ ਘੰਟੇ ਦਾ ਕੱਟ ਲੱਗਦਾ?
ਕੱਟ ਤਾਂ ਜੀ ਦੋ ਦੋ ਦਿਨ ਨਹੀਂ ਦਿੰਦੇ ਲਾਈਟ ਜੀ, ਵਿੱਚ ਚਾਰ ਘੰਟੇ ਦੇਤੀ, ਕਦੇ ਵਿੱਚ ਦੋ ਘੰਟੇ ਦੇਤੀ।
ਕੱਟ ਤਾਂ ਪੱਕਾ ਹੀ ਕੱਟ ਹੈ ਜੀ, ਦੋ ਦੋ ਦਿਨ ਬਹੱਤਰ ਘੰਟੇ, ਬਹੱਤਰ ਘੰਟੇ ਲਾ ਲਓ, ਤਿੰਨ ਦਿਨ ਦੇ ਹੋ ਗਏ ਲਗਾਤਾਰ ਜੋ ਲਾਈਟ ਬੰਦ ਹੋ ਗਈ। ਬਹੱਤਰ ਘੰਟੇ ਚ ਚਾਰ ਘੰਟੇ ਲਾਈਟ ਛੱਡੀ ਆ।
ਉਦੋਂ ਬਾਅਦ ਅਸੀਂ ਵੀਡੀਓ ਬਣਾ ਕੇ ਉਹਨੂੰ ਜੇਈ ਸਾਹਿਬ ਨੂੰ ਭੇਜੀ।
ਅੱਛਾ।
ਤੁਸੀਂ ਦੱਸੋ ਜੀ। ਵਾਲੀ ਨੇ ਜੀ ਦੇਖੋ ਪੰਜ ਹਜ਼ਾਰ ਰੁਪਏ ਭਈਆਂ ਨੂੰ ਦਿੱਤਾ, ਬਾਕੀ ਹੋਰ ਰਿਓ ਪਾਇਆ, ਦਵਾਈ ਪਾਈ, ਜ਼ਬਤੀ ਠੇਕੇ ਤੇ ਦਿੱਤੀ। ਹੁਣ ਕੀ ਕਰਨਗੇ? ਫਾਹਾ ਹੀ ਲੈਣਗੇ ਜੱਟ।
ਤੁਸੀਂ ਦੱਸੋ ਬਾਕੀ ਜੇ ਕੋਈ ਹੱਲ ਹੈਗਾ?
ਸਰਕਾਰ ਵੱਲੋਂ ਨਹਿਰੀ ਪਾਣੀ ਦਿੱਤਾ ਗਿਆ ਖੇਤੀ ਕਰਨ ਦੇ ਲਈ, ਫਿਰ ਤੁਹਾਨੂੰ ਇਦਾਂ ਦੀਆਂ ਪਰੇਸ਼ਾਨੀਆਂ ਕਿਉਂ?
ਸਰ ਜੀ, ਸਾਡੇ ਏਰੀਆ 'ਚ ਫੈਕਟਰੀਆਂ ਬਹੁਤ ਜ਼ਿਆਦਾ ਬਣ ਗਈਆਂ।
ਹੂੰ
ਸਾਡੇ ਕੋਲੇ ਤਾਂ ਤਿੰਨ ਕਿੱਲੇ ਵਾਲਾ ਕੋਈ ਕੋਈ ਜ਼ਿਮੀਂਦਾਰ ਆ, ਤੇ ਉਹ ਦੱਸੋ ਹੁਣ ਵੀ ਉਹੀ ਮੋਟਰਾਂ ਤੇ ਨੇ ਜ਼ਿਆਦਾ। ਸਾਡੇ ਕੋਲੇ ਜ਼ਮੀਨ ਹੈਗੀ ਆ ਜਿਹੜੀ ਸੂਏ ਤੇ ਪੱਚੀ ਪੰਜਾਹ ਕਿੱਲੇ ਸੀਗੇ, ਉਹ 'ਚ ਰਹੀ ਪੰਜ ਛੇ ਕਿੱਲੇ ਗਏ, ਬਾਕੀ ਸਾਰੀ ਜ਼ਮੀਨ ਵਿਕ ਗਈ ਸਰ ਜੀ। ਕਈ ਨਾਲਾਂ ਤਾਂ ਉਹੀ ਵਿਹਲੀਆਂ ਪਈਆਂ ਨੇ, ਬੰਦ ਨੇ ਉਹ ਜੀ ਸਾਡੀਆਂ, ਬਿਲਕੁਲ ਹੀ ਬੰਦ ਨੇ।
ਹੂੰ ਇੱਕ ਪਾਸੇ ਜਿੱਥੇ ਆਮ ਲੋਕਾਂ ਨੂੰ ਘਰਾਂ ਦੇ ਵਿੱਚ ਛੇ ਸੌ ਯੂਨਿਟ ਫ੍ਰੀ ਦਿੱਤਾ ਜਾਂਦਾ, ਪਰ ਅ, ਤੁਹਾਡੀ ਲਾਈਟ ਦਾ ਕੱਟ ਲੱਗਣ ਦਾ ਕਾਰਨ ਬਿਜਲੀ ਵਿਭਾਗ ਨਾਲ ਕੋਈ ਗੱਲਬਾਤ ਹੋਈ ਹੋਵੇ ਤੁਹਾਡੀ?
ਨਹੀਂ ਸਰ ਜੀ, ਸਾਨੂੰ ਤਾਂ ਬਿੱਲ ਆਉਂਦਾ, ਅਸੀਂ ਆਪ ਭਰਦੇ ਹਾਂ, ਸਾਡੇ ਤਾਂ ਯੂਨਿਟ ਹੀ ਜ਼ਿਆਦਾ ਹੁੰਦੀ ਆ।
ਹੂੰ ਹੂੰ ਕਮਰਸ਼ੀਅਲ ਮੀਟਰ ਆ ਨਾ।
ਹਾਂਜੀ ਹਾਂਜੀ
ਤੇ ਅ, ਲਿਖਤੀ ਸ਼ਿਕਾਇਤ ਕੋਈ ਬਿਜਲੀ ਵਿਭਾਗ ਨਾਲ ਕੋਈ ਗੱਲਬਾਤ ਵੀ ਲਾਈਟ ਕਿਉਂ ਕੱਟੀ ਜਾ ਰਹੀ ਆ, ਕੀ ਕਾਰਨ ਆ ਵੀ ਲਾਈਟ ਨਹੀਂ ਆਉਂਦੀ?
ਸਰ ਜੀ, ਸਾਡੇ ਜੀਵਨ ਸਿੰਘ ਸੰਗੋਵਾਲੀਆ ਐਮ ਐਲ ਏ ਨਸ਼ਾ ਵਿਰੁੱਧ ਆਏ ਸੀਗੇ, ਉਹਨਾਂ ਨੂੰ ਅਸੀਂ ਕਿਹਾ ਸੀਗਾ ਵੀ ਸਾਡੀ ਲਾਈਟ ਦਾ ਕੋਈ ਪ੍ਰਬੰਧ ਕਰਿਆ ਜਾਵੇ, ਵੀ ਬਹੁਤ ਪਰੇਸ਼ਾਨ ਹੋ ਰਹੇ ਹਾਂ ਅਸੀਂ
ਹੂੰ ਹੂੰ ਬਿਜਲੀ ਮਹਿਕਮੇ ਦੇ ਵੱਲੋਂ ਕੀ ਕਹਿਣਾ ਇ- ਇਸ ਬਾਰੇ ਵੀ ਲਾਈਟ ਨਹੀਂ ਆਉਂਦੀ?
ਜੀ।
ਕੋਈ ਫੋਨ ਤੇ ਕੋਈ ਗੱਲਬਾਤ ਹੋਈ ਹੋਵੇ ਜਾਂ ਤੁਸੀਂ ਵੈਸੇ ਉਹਨਾਂ ਨੂੰ ਮਿਲੇ ਹੋਵੋ?
ਨੱਤਾਂ ਛੱਡਦੇ ਨੇ ਜੀ, ਹੋਰ ਫੀਡਰ ਛੱਡਦੇ ਨੇ, ਸਾਡਾ ਫੀਡਰ ਨਹੀਂ ਛੱਡ ਰਹੇ ਹੈਗੇ।
ਹੂੰ ਕਹਿੰਦੇ ਕੀ ਨੇ?
ਚੱਲ ਪੂ ਜਦੋਂ ਚੱਲਣੀ ਆ ਜੀ।
ਅੱਛਾ, ਇਹ ਇਸ ਸੰਬੰਧ
ਹੁਣ ਇਹਦਾ ਤੁਸੀਂ ਦੱਸੋ ਕੀ ਜਵਾਬ ਹੈ? ਤਾਂ ਜੀ ਅਸੀਂ ਨਾ ਸਾਨੂੰ ਜੇਈ ਦਾ ਪਤਾ ਨਾ ਐਸਡੀਓ ਦਾ ਪਤਾ, ਸਾਨੂੰ ਲਾਈਟ ਪੂਰੀ ਦੇਈ ਜਾਣੇ, ਅਸੀਂ ਕਿਸੇ ਕੋਲੇ ਜਾਣ ਦੀ ਲੋੜ ਹੀ ਨਹੀਂ ਜੀ। ਅਸੀਂ ਬਹੁਤ ਵਾਰ ਜਾਏ, ਸਾਰੇ ਜਾਣਿਆਂ ਕੋਲੇ ਜਾਏ, ਕੋਈ ਸੁਣਵਾਈ ਨਹੀਂ ਹੈਗੀ
ਕਿੰਨਾ ਟਾਈਮ ਲਾਈਟ ਤੁਹਾਡੀ ਬੰਦ
ਸਾਡੀ ਜੀ। ਬਹੱਤਰ ਬਹੱਤਰ ਘੰਟੇ ਬੰਦ ਰਹੀ ਆ, ਬਹੱਤਰ ਘੰਟਿਆਂ ਦੇ ਵਿੱਚੋਂ ਚਾਰ ਘੰਟੇ ਲਾਈਟ ਦਿੱਤੀ ਆ।
ਹੁਣ ਆਪ ਕੀ ਮੰਗ ਕੀ ਹੈ ਪ੍ਰਸ਼ਾਸਨ ਤੋਂ?
ਸਾਡੇ ਤਾਂ ਜੀ ਲਾਈਟ ਦੇਈ ਜਾਣ, ਅਸੀਂ ਤਾਂ ਕਿਸੇ ਕੋਲੇ ਜਾਣ ਦੀ ਲੋੜ ਵੀ ਨਹੀਂ ਹੈਗੀ, ਨਾ ਐਮਐਲਏ ਕੋਲੇ ਜਾਈਏ ਨਾ ਕਿਸੇ ਹੋਰ ਕੋਲੇ ਜਾਈਏ
ਨੁਕਸਾਨ ਦੀ ਜੇਕਰ ਗੱਲ ਕਰ ਲਈਏ, ਅ, ਕਿੰਨਾ ਕੁ ਨੁਕਸਾਨ ਜਿਹੜਾ ਭਰਪਾਈ ਕਰਨੀ ਪੈ ਜਾਂਦੀ ਆ ਜਦੋਂ ਇਦਾਂ ਦੇ ਹਾਲਾਤ ਪੈਦਾ ਹੁੰਦੇ ਨੇ?
ਜੀ। ਆਹੀ ਇੱਕ ਕਿਆਰੇ 'ਚ ਪਾਣੀ ਪੈਣਾ ਬਸ ਕੱਲਾ, ਹੁਣ ਇਹ ਵੀ ਸਿਰੇ ਨਹੀਂ ਲੱਗਣਾ ਹੈਗਾ।
ਹੂੰ ਇਹ ਕਿਆਰਾ ਕਿੰਨੇ ਕਿੱਲੇ ਜ਼ਮੀਨ ਹੋ ਜਾਂਦੀ ਹੈ ਤਕਰੀਬਨ?
ਇਹ ਦੋ ਕਿੱਲਿਆਂ ਤੇ ਮੋਟਰ ਹੈ ਜੀ, ਪਾਣੀ ਪਾਣੀ ਪੂਰਾ ਨਹੀਂ ਹੁੰਦਾ ਹੈਗਾ
ਹਾਂ, ਮੈਂ ਉਹੀ ਉਹੀ ਮੇਰਾ ਸਵਾਲ ਆ ਵੀ ਇਹ ਦੋ ਕਿੱਲਿਆਂ ਦੇ ਵਿੱਚ ਜੇਕਰ ਨੁਕਸਾਨ ਦੀ ਗੱਲ ਕਰੀਏ, ਜੇ ਅੱਜ ਪਾਣੀ ਨਹੀਂ ਲੱਗਦਾ, ਝੋਨਾ ਸੜ ਜਾਂਦਾ ਆ, ਤਾਂ ਕਿੰਨਾ ਨੁਕਸਾਨ ਤਕਰੀਬਨ ਝੱਲਣਾ ਪੈਂਦਾ ਇੱਕ ਜ਼ਿਮੀਂਦਾਰ ਨੂੰ?
ਜੀ। ਨਹੀਂ, ਸੱਠ ਸੱਤਰ ਹਜ਼ਾਰ ਦਾ ਝੋਨਾ ਹੋ ਜਾਂਦਾ ਤੇ ਨਹੀਂ ਹੁਣ ਇਹ ਵੀਹ ਕੁ ਹਜ਼ਾਰ ਦਾ ਨਿਕਲੂ, ਵਿੱਚ ਲੇਬਰ ਪੈ ਜਾਣੀ ਆ, ਕੱਖ ਕਢਾਈ ਲੱਗਣੀ ਆ, ਸਾਰੇ ਕੁਛ।
ਠੀਕ ਹੈ। ਕਿੰਨੀ ਕੁ ਲੇਬਰ ਪੈਂਦੀ ਹੈ ਫਿਰ?
ਲੇਬਰ ਤੁਸੀਂ ਲਾ ਲਓ ਜੀ, ਹੁਣ ਆਪਾਂ ਦਿਹਾੜੀ ਤੇ ਲਾਉਣੇ ਆ ਛੇ ਸੌ ਰੁਪਏ ਦਿਹਾੜੀ ਤੋਂ ਘੱਟ ਹੈ ਨਹੀਂ ਕੰਮ।
ਜ਼ਮੀਨ ਦਾ ਠੇਕਾ?
ਠੇਕਾ ਹੈਗਾ ਜੀ ਸੱਠ ਹਜ਼ਾਰ ਨੂੰ ਆ।
ਠੀਕ ਹੈ, ਤੇ ਦਵਾਈਆਂ ਵਗੈਰਾ ਵੀ ਪੈਂਦੀਆਂ?
ਦਵਾਈ ਪਦਾਨ ਬਈਆਂ ਨੂੰ ਪੰਜ ਹਜ਼ਾਰ ਰੁਪਏ ਸਾਰਾ ਕੁਝ ਦੇਣਾ ਜੀ, ਸਾਰਾ ਕੁਝ ਖਰਚਾ ਸਾਡੇ ਤੇ ਹੀ ਪੈਣਾ।
ਹੂੰ ਕੁੱਲ ਮਿਲਾ ਕੇ ਬਾਪੂ ਜੀ, ਕੀ ਕਾਰਨ ਆ ਲਾਈਟ ਜਿਹੜੀ ਨਹੀਂ ਆ ਰਹੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਾਈਟ ਦੀ ਪ੍ਰੋਬਲਮ ਤਾਰਾਂ ਦੀ ਆ ਜੀ ਸਾਨੂੰ। ਦੇਖੋ ਤਾਰਾਂ ਦੀ ਹਾਈਟ ਦੇਖ ਲਓ, ਇੱਥੇ ਲੋਡ ਗੱਡੀਆਂ ਲੰਘਦੀਆਂ ਨੇ, ਅਸੀਂ ਰੋਕਦੇ ਹਾਂ ਉਹਨਾਂ ਨੂੰ, ਉਹ ਨਹੀਂ ਮੰਨਦੇ, ਸਮਾਂ ਤੇ ਭਜਾ ਕੇ ਲੈ ਕੇ ਜਾਂਦੇ ਨੇ ਗੱਡੀਆਂ ਨੂੰ।
ਹੂੰ ਕਿੰਨੇ ਘੰਟੇ ਜਿਹੜੀ ਲਾਈਟ ਛੱਡੀ ਜਾਂਦੀ?
ਹੁਣ ਲਾਈਟ ਛੱਡਦੇ ਨੇ ਪਿੱਛੋਂ, ਅਸੀਂ ਤਾਂ ਬੈਠੇ ਹਾਂ ਉੱਕਣੀ, ਪਿੱਛੋਂ ਲਾਈਟ ਚੱਲਦੀ ਆ, ਪਾਵਰ ਚੱਲਦੀ ਆ, ਅਸੀਂ ਉੱਕਣੀ ਬੈਠੇ ਹਾਂ। ਸਾਡੀਆਂ ਮੋਟਰਾਂ ਸਾਰੀਆਂ ਪੰਜ ਖੜੀਆਂ ਨੇ ਸਾਡੀਆਂ ਮੋਟਰਾਂ।
ਕਿਹੜੀ ਗੱਲੋਂ?
ਕਿਹੜੀ ਗੱਲੋਂ ਤਾਰਾਂ ਟੁੱਟਦੀਆਂ ਨੇ? ਅਸੀਂ ਪ੍ਰਾਈਵੇਟ ਕਰਾਉਂਦੇ ਹਾਂ, ਪ੍ਰਾਈਵੇਟ ਕੋਲ ਲੱਭਦੇ ਹਾਂ ਬੰਦਾ ਤਾਂ ਜੁੜਵਾਉਂਦੇ ਹਾਂ ਅਸੀਂ, ਮਹਿਕਮੇ ਵਾਲੇ ਕੋਈ ਨਹੀਂ ਪੁੱਛਦਾ ਕਿਸ ਕਰਦੇ।
ਅਸੀਂ ਕੰਪਲੇਂਟਾਂ ਕਰਦੇ ਹਾਂ, ਉੱਨੀ ਬਾਰਾਂ ਦੇ ਕੰਪਲੇਂਟ ਕਰਦੇ ਹਾਂ,
ਉੱਨੀ ਬਾਰਾਂ ਤੇ ਜਦੋਂ ਕੰਪਲੇਨ ਕਰਦੇ ਹੋ, ਕੀ ਜਵਾਬ?
ਉਹ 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 ਦਿੰਦੇ ਆ ਜਵਾਬ, ਆਹ ਜੇਈ ਦਾ ਨੰਬਰ ਲੈ ਲਓ ਜੀ, ਇਹਦਾ ਨੰਬਰ ਲੈ ਲਓ ਜੀ। ਉਹ ਜਦ ਅਸੀਂ ਫੋਨ ਕਰਦੇ ਹਾਂ, ਉਹ ਸੁੱਚ ਬੰਦ ਜੀ।
ਜੇਈ ਦਾ ਸੁੱਚ ਬੰਦ ਹੋ ਜਾਂਦਾ।
ਹਾਂ, ਸੁੱਚ ਬੰਦ ਆਉਂਦਾ।
ਕਿਹੜਾ ਫੀਡਰ ਪੈਂਦਾ ਤੁਹਾਨੂੰ?
ਕਹਿ ਦਿੰਦੇ ਰਾਤ ਦੀ ਡਿਊਟੀ ਆ, ਉਹ ਸਵੇਰੇ ਅਸੀਂ ਉਹਨੂੰ ਦੇ ਦਿਓ ਨੰਬਰ, ਉਹ ਫਿਰ ਸਾਡਾ ਫੋਨ ਹੀ ਨਹੀਂ ਚੱਕਦਾ।
ਕਿਹੜਾ ਫੀਡਰ ਤੁਹਾਡਾ ਪੈਂਦਾ?
ਇਹ ਪਾਵਾਂ ਫੀਡਰ ਪੈਂਦਾ ਜੀ।
ਪਾਵਾਂ ਤੇ ਅ, ਕਿੰਨੇ ਘੰਟੇ ਵੈਸੇ ਲਾਈਟ ਜਿਹੜੀ ਆ ਤੁਹਾਨੂੰ ਮਿਲਦੀ ਆ ਖੇਤਾਂ ਦੇ?
ਹਾਂਜੀ, ਲਾਈਟ ਤਾਂ ਹੁਣ ਦੇਖੋ ਤਕਰੀਬਨ ਇਹ ਪਤਾ ਨਹੀਂ ਕਿਵੇਂ ਛੱਡਦੇ ਆ, ਰਾਤ ਨੂੰ ਛੱਡਦੇ ਆ, ਦਿਨੇ ਛੱਡਦੇ ਆ, ਉਹਦਾ ਸਾਨੂੰ ਕੋਈ ਪਤਾ ਨਹੀਂ।
ਵੈਸੇ ਅ, ਕਿੰਨੇ ਘੰਟੇ ਦੀ ਲਾਈਟ ਜਿਹੜੀ ਤੁਹਾਨੂੰ ਛੱਡਣਗੇ?
ਸਾਨੂੰ ਅਜੇ ਤੱਕ ਬਾਰੀ ਦਾ ਨਹੀਂ ਪਤਾ ਲੱਗਿਆ ਜੀ ਵੀ ਕਿੰਨੇ ਘੰਟੇ ਦੇ ਰਹੇ ਹਾਂ ਅਸੀਂ। ਹਾਂਜੀ, ਕਿਤੇ ਦੇਤੀ ਤਾਂ ਦਿਨ ਪਰ ਰਾਤ ਦੇਤੀ, ਕਿਤੇ ਦੇਣੀ ਹੀ ਨਹੀਂ ਹੈਗੀ। ਜੇ ਆ ਗਈ ਤਾਂ ਹੁਣ ਬੰਦ ਪਈ ਆ, ਦੇਖ ਲਓ।
ਅੱਛਾ, ਜੇ ਆਉਂਦੀ ਆ ਤੇ ਕਹਿਣ ਦਾ ਭਾਵ ਵੀ ਤਾਂ ਜਿਹੜੀਆਂ ਤਾਰਾਂ ਵੀ ਤਾਰਾਂ ਟੁੱਟੀਆਂ ਹੋਈਆਂ।
ਹਾਂ, ਤਾਂ ਅਸੀਂ ਬੈਠੇ ਹਾਂ ਉੱਕਣੇ ਪਿੱਛੇ ਚੱਲਦੀਆਂ ਨੇ ਮੋਟਰਾਂ, ਟੁੱਟੀਆਂ ਨੇ ਤਾਰਾਂ ਜੀ।
ਠੀਕ ਹੈ।
ਆਹ ਦੇਖ ਲਓ ਤੁਹਾਡੇ ਸਾਹਮਣੇ, ਤੁਸੀਂ ਆਪ ਹੀ ਦੇਖ ਲਿਆ ਕੀ ਤਾਰਾਂ ਦਾ ਹਾਲ ਆ।
ਨਹਿਰੀ ਨਹਿਰੀ ਪਾਣੀ ਸਰਕਾਰ ਵੱਲੋਂ
ਨਹਿਰੀ ਪਾਣੀ ਉਹ ਸੂਆ ਜਾਂਦਾ ਸਾਡੇ ਕੋਲ ਜੀ, ਇਹਨਾਂ ਮੋਟਰਾਂ ਨੂੰ ਨਹੀਂ ਹੈਗਾ ਪਾਣੀ।
ਉਹ ਉਹਦਾ ਕੀ ਇਹਦੇ ਬਾਰੇ ਕੋਈ ਸਰਕਾਰ ਦੇ ਨੁਮਾਇੰਦੇ ਨੂੰ ਕੋਈ ਗੱਲਬਾਤ ਕੀਤੀ ਗਈ ਹੋਵੇ?
ਪਹਿਲਾਂ ਤੇ ਨਹੀਂ ਲੱਗਿਆ ਹੋਇਆ ਜੀ, ਪਹਿਲਾਂ ਤੇ ਹੀ ਕਿਸੇ ਨੇ ਕਿਸੇ ਨੇ ਕਾਰਵਾਈ ਕੋਈ ਨਹੀਂ ਕਰੀ ਜੀ।
ਹੂੰ, ਕੋਈ ਲਿਖਤੀ ਦੇ ਕੋਈ ਲਿਖਤੀ ਦੇ ਵਿੱਚ ਕਿਸੇ ਨੂੰ ਦਿੱਤਾ?
ਹਾਂ, ਵੀ ਸਾਨੂੰ ਇਹਨਾਂ ਨੂੰ ਪਾਣੀ ਲੱਗਣਾ ਚਾਹੀਦਾ। ਕਿਸੇ ਰੂਪ ਕੋਈ ਰੂਪ ਨਹੀਂ ਆਇਆ, ਲਿਖਤੀ ਰੂਪ ਕੁਛ ਨਹੀਂ ਹੋਇਆ।
ਤੁਸੀਂ ਕਿਸੇ ਨੂੰ ਸ਼ਿਕਾਇਤ ਕੀਤੀ ਹੈ ਲਿਖਤੀ ਰੂਪ ਦੇ ਵਿੱਚ?
ਨਹੀਂ, ਅਸੀਂ ਨਹੀਂ ਕਰੀ, ਸਾਡੇ ਬਜ਼ੁਰਗਾਂ ਨੇ ਕਰੀ ਹੋਊਗੀ ਤਾਂ ਕਰੀ ਹੋਊ, ਅਸੀਂ ਨਹੀਂ ਕਰੀ ਹੈਗੀ।
ਅੱਛਾ, ਤੇ ਹੁਣ ਜੇਕਰ ਗੱਲ ਕਰ ਲਈਏ, ਜਿਹੜਾ ਹੁਣ ਜਿਵੇਂ ਝੋਨਾ ਸੁੱਕਿਆ ਹੋਇਆ ਦਿਖਾਇਆ ਆ, ਤੇ ਉਹ ਕਿੰਨਾ ਕੁ ਨੁਕਸਾਨ ਝੱਲਣਾ ਪੈਂਦਾ?
ਹਾਂਜੀ ਹਾਂਜੀ, ਉਹ ਤਾਂ ਜੀ ਪੂਰੇ ਪੂਰੇ ਚੱਲਣਾ ਹੋਵੇ, ਹੈ ਕੀ ਆ ਵਿੱਚ ਉਹਦੇ ਜੀ, ਤੇੜਾਂ ਪਾਟੀਆਂ ਹੋਈਆਂ ਨੇ।
ਹੂੰ
ਜੇ ਆਊਗੀ ਚਾਰ ਘੰਟੇ ਲਾਈਟ ਤੋਂ ਅੱਧਾ ਕਿਆਰਾ ਭਰੂਗਾ, ਜਦੋਂ ਲਾਈਟ ਭੱਜ ਜੂਗੀ।
ਓਕੇ,
ਠੀਕ ਹੈ ਜੀ, ਉੱਥੇ ਦਾ ਉੱਥੇ ਹੀ ਰਹਿ ਗਿਆ ਕੰਮ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਵੀ ਸਾਨੂੰ ਤੁਰੰਤ ਲਾਈਟ ਦਿੱਤੀ ਜਾਵੇ, ਜੋ ਤਾਰਾਂ ਦੀ ਹੈਗੀ ਆ ਕਾਰਵਾਈ ਹੈ ਠੀਕ ਕੀਤੀ ਜਾਵੇ ਤੇ ਪ੍ਰਾਈਵੇਟ ਨਾ ਸਾਨੂੰ ਕਰਨਾ ਪਵੇ, ਆਪ ਖੁਦ ਆ ਕੇ ਕਰਨ ਜੋੜਨ ਤਾਰਾਂ।
ਹੂੰ
ਕੋਈ ਤਾਰਾਂ ਟੁੱਟਦੀਆਂ ਨੇ ਗੱਡੀਆਂ ਦੇ ਨਾਲ, ਅਸੀਂ ਪਿੱਛਾ ਕਰਦੇ ਹਾਂ, ਰੁਕਦੀਆਂ ਨਹੀਂ ਹੈਗੀਆਂ। ਬਾਅਦ 'ਚ ਅਸੀਂ ਡੰਡਿਆਂ ਨਾਲ ਪਰੇ ਕਰਦੇ ਹਾਂ, ਲਾਈਨ ਚੱਲਦੀ ਵਿੱਚ ਤੇ ਦੋ ਵਜੇ ਛੁੱਟੀ ਹੁੰਦੀ ਸਕੂਲ ਧਰੋੜ ਸਕੂਲ ਦੇ ਵਿੱਚ ਬੱਚੇ ਆਉਂਦੇ ਛੋਟੇ ਛੋਟੇ ਇਸ ਹਾਂ ਬੱਚੇ ਆਉਂਦੇ ਆ ਜੀ।
ਅੱਛਾ, ਇਸ ਰਸਤੇ ਜਾਣੀ ਸਕੂਲ ਦੇ ਬੱਚੇ ਲੰਘਦੇ ਆ? ਅੱਛਾ।
ਅਸੀਂ ਇਹੀ ਵੀ ਕਹਿੰਦੇ ਹਾਂ ਕੰਪਲੇਂਟ ਕਰਕੇ ਵੀ ਬੱਚੇ ਆਉਂਦੇ ਆ ਭਾਈ, ਨੁਕਸਾਨ ਜਾਨੀ ਨੁਕਸਾਨ ਹੋ ਸਕਦਾ। ਠੀਕ ਆ ਜੀ, ਆਉਂਦੇ ਆ ਜੀ, ਆਉਂਦੇ ਆ ਜੀ, ਆਹ ਕਰਦੇ ਆ ਜੀ, ਆਹ ਕਰਕੇ ਅਸੀਂ ਡੰਡਿਆਂ ਨਾਲ ਪਰੇ ਕਰਕੇ ਅਸੀਂ ਉਹਨਾਂ ਬੱਚਿਆਂ ਨੂੰ ਲੰਘਾਈਦਾ।